ਸਰ, ਕੀ ਪੰਜਾਬ ਦੀ ਸਰਕਾਰ, ਚਾਹੇ ਕਿਸੇ ਵੀ ਪਾਰਟੀ ਦੀ ਹੋਵੇ, ਉਹਨਾਂ ਦੀ ਮਹਿਦੂਦ ਦੇ ਅੰਦਰ ਅਗਰ ਇਹ ਚੀਜ਼ਾਂ ਵਾਪਰਦੀਆਂ ਨੇ, ਐਨੀ ਡਿਟਰਮੀਨੇਸ਼ਨ ਕਵਾਂ ਜਾਂ ਮੈਂ ਜਿੱਦ ਕਵਾਂ ਡੱਲੇਵਾਲ ਜੀ ਦੀ ਕਿ ਲਗਾਤਾਰ ਉਹ ਅਨਸ਼ਨ ਤੇ ਨੇ, ਉਹ ਇੱਕ ਤਰ੍ਹਾਂ ਦੇ ਨਾਲ ਮੰਨ ਚੁੱਕੇ ਨੇ ਕਿ ਨਹੀਂ ਹਟਣਗੇ ਪਿੱਛੇ, ਕਿਸੇ ਵੀ ਤਰ੍ਹਾਂ ਦੀ ਮੈਡੀਕਲ ਹੈਲਪ ਉੱਥੇ ਨਹੀਂ ਪਹੁੰਚ ਰਹੀ ਹੈਗੀ। ਜੋ ਪੰਜਾਬ ਦੀ ਸਰਕਾਰ ਹੈ, ਕੱਲੀ ਮੰਗ ਇੱਕ ਐਮਐਸਪੀ ਦੀ ਨਹੀਂ ਹੈ, ਡੱਲੇਵਾਲ ਸਾਹਿਬ ਹੁਣਾਂ ਦੀਆਂ ਬਾਰਾਂ ਤੋਂ ਚੌਦਾਂ ਮੰਗਾਂ ਹੋਰ ਨੇ। ਪੰਜਾਬ ਦੀ ਸਰਕਾਰ ਕੀ ਭੂਮਿਕਾ ਨਿਭਾ ਸਕਦੀ ਹੈਗੀ ਹੈ, ਕਿਹੋ ਜਿਹੀਆਂ ਭੂਮਿਕਾ ਹੋਣੀ ਚਾਹੀਦੀ ਹੈਗੀ ਜਦੋਂ ਉਹਨਾਂ ਦਾ ਇੱਕ ਸਿਟੀਜ਼ਨ ਮਰਨ ਦੇ ਰਾਹ ਦੇ ਉੱਤੇ ਤੁਰ ਪਿਆ ਹੋਵੇ, ਆਤਮਦਾਹ ਹੈ ਇਹ ਆਪਣੇ ਆਪ ਦੇ ਵਿੱਚ?
ਦੇਖੋ, ਇਹ ਪੰਜਾਬ ਸਰਕਾਰ ਦੀ ਆਪਣੀ ਸੋਚ ਹੈ, ਸਟੇਟ ਦਾ ਸਬਜੈਕਟ ਹੈ। ਇੱਕ ਵਾਰ ਕਿਸੇ ਪਿੰਡ 'ਚ ਧਰਨਾ ਲੱਗਿਆ ਹੋਵੇ ਜਾਂ ਕਿਸੇ ਮੁਹੱਲੇ ਦੇ ਵਿੱਚ ਇੱਕ ਚਾਰ ਬੰਦੇ ਇਕੱਠੇ ਹੋ ਕੇ ਕੋਈ ਵਿਚਾਰ ਕਰਕੇ ਚੱਲਣ ਲੱਗਣ ਤੇ ਸਰਕਾਰੀ ਤੰਤਰ ਨੂੰ ਉਸੇ ਵੇਲੇ ਖਬਰ ਪਤਾ ਲੱਗ ਜਾਂਦੀ ਹੈ ਤੇ ਉਹਦਾ ਸਲਾਹ ਮਸ਼ਵਰਾ ਕੀਤਾ ਜਾਂਦਾ, ਮਨਾਇਆ ਜਾਂਦਾ, ਪੁੱਛਿਆ ਜਾਂਦਾ ਮਸਲਾ ਕੀ ਹੈ, ਕਿਉਂਕਿ ਜਨਰਲ ਵੈਲਬੀਇੰਗ ਤੇ ਜਨਰਲ ਪੀਸ ਨੂੰ ਖਤਰਾ ਹੋਣਾ ਹੁੰਦਾ ਵੀ ਜੇ ਸੜਕਾਂ ਰੁਕਣਗੀਆਂ ਜਾਂ ਕੋਈ ਡੈਮੋਕ੍ਰੈਟਿਕ ਰਾਈਟ ਨੇ ਧਰਨਾ ਦੇਣਗੇ, ਜੇ ਫਿਰ ਉਸ ਤੋਂ ਗੱਲ ਵਧੇਗੀ, ਕੋਈ ਐਂਟੀ ਸੋਸ਼ਲ ਐਲੀਮੈਂਟ ਵਿੱਚ ਆ ਜਾਣਗੇ ਤੇ ਹੋਰ ਮਸਲਾ ਗੰਭੀਰ ਹੋ ਜਾਏਗਾ। ਹੁਣ ਸਟੇਟ ਨੂੰ ਸਭ ਤੋਂ ਪਹਿਲਾਂ ਜਿਹੜੀ ਜੈਨੂਇਨ ਡਿਮਾਂਡ ਹੈ, ਡੱਲੇਵਾਲ ਸਾਹਿਬ ਦੀ ਇੱਕ ਡਿਮਾਂਡ ਦਾ ਇੱਕ ਪੂਰਾ ਟੋਕਰਾ ਭਰਿਆ ਹੋਇਆ ਜਿਹੜਾ ਉਹਨੂੰ ਵੱਖਰਾ ਰੱਖਦੇ ਆ। ਇਹ ਬਾਰਾਂ ਡਿਮਾਂਡ ਉਹਨਾਂ ਕੋਈ ਅਲੱਗ ਡਿਮਾਂਡ ਨਹੀਂ ਕੀਤੀਆਂ, ਜਿਹੜੀਆਂ ਆਲਰੇਡੀ ਪਬਲਿਕ ਡੋਮੇਨ 'ਚ ਨੇ ਬੀਤੇ ਲੰਬੇ ਸਮੇਂ ਤੋਂ, ਉਹ ਮੰਨੀਆਂ ਵੀ ਗਈਆਂ, ਉਹਨਾਂ ਨੂੰ ਸਿਰਫ ਇੰਪਲੀਮੈਂਟੇਸ਼ਨ ਦੀ ਗੱਲ ਹੈ। ਮੈਂ ਦੂਸਰੇ ਪਾਸੇ ਇਹ ਗੱਲ ਕਵਾਂਗਾ ਕਿ ਪੰਜਾਬ ਸਰਕਾਰ ਨੂੰ ਕਿਸਾਨੀ ਨੂੰ ਕਦੇ ਵੀ ਨਿਗੁਣਾ ਨਹੀਂ ਗਿਣਿਆ ਜਾ ਸਕਦਾ ਪੰਜਾਬ ਸਰਕਾਰ ਵੱਲੋਂ, ਕਿਉਂਕਿ ਇੱਕ ਤੇ ਜਿੱਥੇ ਅੰਨ ਪੈਦਾ ਕਰ ਰਿਹਾ, ਦੂਸਰੇ ਪਾਸੇ ਸਰਕਾਰ ਦਾ ਟੈਕਸ ਰੈਵਨਿਊ ਦਾ ਸੋਰਸ ਵੀ ਇਹ ਹੈ। ਨੜਿਨਵੇਂ ਪਰਸੈਂਟ ਲੋਕ ਹਵਾ 'ਚ ਗੱਲ ਕਰ ਦਿੰਦੇ ਨੇ ਜਾਂ ਜਿਹੜੇ ਸੋਸ਼ਲ ਮੀਡੀਆ ਤੇ ਟੀਵੀ ਇਨਫਲੂਐਂਸਰ ਬੈਠੇ ਨੇ ਵੀ ਖੇਤੀਬਾੜੀ ਤੋਂ ਕੀ ਟੈਕਸ ਆ ਰਿਹਾ। ਸਰਕਾਰ ਦਾ ਜੇ ਸਾਲਾਨਾ ਬਜਟ ਦੇ ਵਿੱਚ ਨੱਬੇ ਪਚਾਨਵੇਂ ਹਜ਼ਾਰ ਕਰੋੜ ਰੁਪਈਆ ਕੈਸ਼ ਕ੍ਰੈਡਿਟ ਲਿਮਟ ਤੇ ਆ ਰਿਹਾ ਪੰਜਾਬ ਦੀ ਇਕਨੋਮੀ ਦੇ ਵਿੱਚ, ਜਿਹਨੂੰ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਲਈ ਭਾਰਤ ਸਰਕਾਰ ਦੋ ਫਸਲਾਂ ਘੱਟੋ ਘੱਟ ਖਰੀਦ ਰਹੀ ਹੈ, ਕਣਕ ਤੇ ਝੋਨਾ, ਉਹ ਪੈਸਾ ਤੇ ਕਿਸਾਨ ਕੋਲ ਆ ਰਿਹਾ ਨਾ, ਤੇ ਕਿਸਾਨ ਕਿੱਥੇ ਲੈ ਕੇ ਜਾ ਰਿਹਾ ਪੈਸਾ? ਉਹ ਉੱਥੇ ਉਸੇ ਸਟੇਟ ਦੇ ਵਿੱਚ ਜਾਂ ਵੱਧ ਤੋਂ ਵੱਧ ਕੁਝ ਪਰਸੈਂਟ ਸਾਰੇ ਦੇਸ਼ ਵਿੱਚ ਵਰਤਿਆ ਜਾ ਰਿਹਾ। ਹੁਣ ਉਹਦੇ ਉੱਤੇ ਵੀ ਸਰਕਾਰ ਨੂੰ ਧਿਆਨ ਦੇਣਾ ਬਣਦਾ। ਤੀਸਰੇ ਨੰਬਰ ਦੇ ਉੱਤੇ ਇਹਦੇ ਵਿੱਚ ਸਾਡਾ ਸਰਕਾਰੀ ਅੰਕੜਾ ਹੈ ਕਿ ਬਾਹਠ ਪ੍ਰਤੀਸ਼ਤ ਤੋਂ ਵੱਧ ਲੋਕ ਪਿੰਡਾਂ 'ਚ ਰਹਿੰਦੇ ਨੇ, ਜਿਨ੍ਹਾਂ ਵਿੱਚੋਂ ਮੈਜੋਰਿਟੀ ਦਾ ਖੇਤੀਬਾੜੀ ਅਰਥਚਾਰੇ ਤੇ ਜਿੱਥੇ ਸੋਰਸ ਆਫ ਲਿਵਿੰਗ ਹੈ ਉੱਥੇ ਉਹਨਾਂ ਦਾ ਰਹਿਣਾ ਬਹਿਣਾ ਤੇ ਹਰ ਚੀਜ਼ ਖੇਤੀਬਾੜੀ ਦੇ ਆਲੇ ਦੁਆਲੇ ਘੁੰਮਦੀ ਹੈ। ਉਸ ਤੋਂ ਬਾਅਦ ਬਾਹਠ ਪਰਸੈਂਟ ਤੇ ਉਹ ਸੈਗਮੈਂਟ ਹੋ ਗਿਆ ਜਿਹੜਾ ਇੰਪਲੋਇਡ ਆ, ਜਿਹੜਾ ਉਹਦੇ ਵਿੱਚ ਇੰਗੇਜਡ ਆ। ਉਸ ਤੋਂ ਬਾਅਦ ਛੋਟਾ ਦੁਕਾਨਦਾਰ ਆ ਗਿਆ, ਰੇਹੜੀ ਛਾਬੜੀ ਫੜੀ ਵਾਲਾ ਆ ਗਿਆ ਜਿਹੜਾ ਉੱਥੇ ਗਲੀਆਂ 'ਚ ਫੇਰੀਆਂ ਲਗਾਉਂਦਾ, ਫਿਰ ਛੋਟਾ ਦੁਕਾਨਦਾਰ ਆ ਗਿਆ, ਫਿਰ ਛੋਟਾ ਹੋਟਲ ਮਾਲਕ ਆ ਗਿਆ ਜਾਂ ਛੋਟੀ ਦੁਕਾਨ ਆ ਗਈ, ਉਸ ਤੋਂ ਬਾਅਦ ਮੀਡੀਅਮ ਸੈਕਟਰ ਆਉਂਦਾ। ਤੁਹਾਨੂੰ ਪਤਾ ਸਾਢੇ ਛੇ ਲੱਖ ਤੋਂ ਵੱਧ ਦੁਕਾਨ ਆ ਪੰਜਾਬ ਦੇ ਵਿੱਚ ਜਿਹੜੀ ਰਜਿਸਟਰਡ ਆ, ਉਹਨੂੰ ਵੀ ਤੇ ਕਾਰੋਬਾਰ ਜਿਹੜਾ ਮਿਲਣਾ ਹੈ ਉਹ ਇਸੇ ਸੈਗਮੈਂਟ ਤੋਂ ਮਿਲਣਾ। ਜਿਹੜਾ ਛੋਟਾ ਕਾਰੋਬਾਰੀ ਹੈ, ਜੇ ਬਾਰਾਂ ਸੋਲਾਂ ਹਜ਼ਾਰ ਦੇ ਵਿੱਚ ਵਿੱਚ ਲਾਰਜ ਇੰਡਸਟਰੀ ਹੈ, ਉਹ ਵੀ ਤਾਂ ਛੋਟੀ ਇੰਡਸਟਰੀ ਤੇ ਡਿਪੈਂਡ ਕਰ ਰਹੀ ਹੈ ਨਾ।
ਹੂੰ
ਸਾਰਾ ਅਰਥਚਾਰਾ ਖਰਾਬ ਹੋ ਰਿਹਾ। ਹੁਣ ਗੱਲ ਆ ਗਈ ਕਿ ਜਿਹੜਾ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਇਹ ਐਸਾ ਲਾਮਿਸਾਲ ਸੱਦਾ ਸੀ ਕਿ ਜਿਹੜੇ ਤੇ ਜ਼ਮੀਨੀ ਹਕੀਕੀ ਸੱਚਾਈ ਤੋਂ ਦੂਰ ਸੀਗੇ, ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਕਿਸਾਨੀ ਖਰਾਬ ਕਰ ਰਹੀ ਹੈ, ਲੋਕਾਂ ਨੇ ਦੁਤਕਾਰ ਦੇਣਾ ਤੇ ਗੱਲ ਨਹੀਂ ਹੋਣੀ, ਕਿਸੇ ਨੇ ਇਹਨਾਂ ਦਾ ਸਾਥ ਨਹੀਂ ਦੇਣਾ। ਲੇਕਿਨ ਹੈਰਾਨ ਹੋ ਗਏ ਸਾਰੇ ਲੋਕ ਜਿਸ ਹਿਸਾਬ ਨਾਲ ਸਮੁੱਚੇ ਪੰਜਾਬ 'ਚ ਤੇ ਨਾਰਦਰਨ ਸਟੇਟ ਦੇ ਵਿੱਚ ਇਸ ਬੰਦ ਨੂੰ ਹੁਲਾਰਾ ਮਿਲਿਆ। ਛੋਟੇ ਤੋਂ ਛੋਟਾ ਦੁਕਾਨ ਵਾਲਾ, ਸਮਾਜ ਦੇ ਹਰ ਵਰਗ ਨੇ ਸਾਥ ਇਸ ਲਈ ਦਿੱਤਾ। ਇਹ ਇਕੱਲਾ ਕਿਸਾਨੀ ਦਾ ਮਸਲਾ ਨਹੀਂ, ਉਹਨਾਂ ਦੀ ਆਪਣੀ ਰੋਜ਼ੀ ਰੋਟੀ ਦਾ ਵੀ ਮਸਲਾ ਹੈ। ਤੇ ਜੇ ਤੁਸੀਂ ਇਸ ਤਰ੍ਹਾਂ ਇਗਨੋਰ ਕਰ ਸਕਦੇ ਹੋ ਜਿਸ ਧੁਰੇ ਦੇ ਉੱਤੇ ਪੰਜਾਬ ਦਾ ਮੇਨ ਸਟੇ ਆ, ਤੀਹ ਪ੍ਰਤੀਸ਼ਤ ਕਿਸਾਨੀ ਦਾ ਦੇਸ਼ ਦੇ ਵਿੱਚ ਜੋ ਯੋਗਦਾਨ ਹੈ ਅੰਨ ਦਾ ਫਿਜ਼ੀਕਲੀ, ਲੇਕਿਨ ਪੰਜਾਬ ਦੀ ਇਕਨੋਮੀ ਦੇ ਵਿੱਚ ਤੀਹ ਪ੍ਰਤੀਸ਼ਤ ਦੇ ਕੋਲ ਉਹਨਾਂ ਦਾ ਯੋਗਦਾਨ ਹੈ ਸਰਕਾਰ ਦੇ ਰੈਵਨਿਊ ਦੇ ਵਿੱਚ, ਚਲਾਨ ਦੇ ਵਿੱਚ, ਪੈਸੇ ਦੀ ਮਨੀ ਸਪਲਾਈ ਦੇ, ਜੀਡੀਪੀ ਦੇ ਵਿੱਚ, ਤੁਸੀਂ ਉਹਨੂੰ ਕਿੱਦਾਂ ਸਟੇਟ ਸਰਕਾਰ ਇਗਨੋਰ ਕਰ ਸਕਦੀ ਹੈ?
ਹੂੰ
ਹੋ ਸਕਦਾ ਛੋਟੀ ਸੋਚ ਕਿਸੇ ਦੀ ਹੋਵੇ ਤੇ ਉਹਨੇ ਅੱਗੋਂ ਇਹ ਗੱਲ ਨਹੀਂ ਲੇਕਿਨ ਨਹੀਂ ਪਹੁੰਚਾਈ ਹੋਵੇ, ਲੇਕਿਨ ਇਹ ਪੋਲੀਟੀਕਲ ਸੈਟਅਪ ਆ, political call is to be taken by the chief minister.
Chief minister ਸਾਹਿਬ ਨੂੰ
ਇਹ ਪੋਲੀਟੀਕਲ ਐਗਜ਼ੈਕਟਿਵ ਨੇ ਕਾਲ ਲੈਣੀ ਹੈ, ਉਹਦਾ ਜ਼ਰੂਰੀ ਹੈ ਕਿ ਇਹ ਕੱਲਾ ਡੱਲੇਵਾਲ ਸਾਹਿਬ ਦਾ ਮਸਲਾ ਨਹੀਂ, ਕੱਲਾ ਕਿਸਾਨੀ ਦਾ ਮਸਲਾ ਨਹੀਂ, ਇਹ ਬਾਰਡਰ ਸਟੇਟ ਹੈ ਪੰਜਾਬ, ਇਹਦਾ ਕੇਂਦਰ ਸਰਕਾਰ ਨੂੰ ਹਰ ਹਾਲਤ 'ਚ ਐਕਸਟਰਾ ਧਿਆਨ ਰੱਖਣਾ ਬਣਦਾ, ਉਹਦੇ ਲਈ ਚਾਰਾਜੋਈ ਕਰਨੀ ਪੰਜਾਬ ਸਰਕਾਰ ਦਾ ਫਰਜ਼ ਹੈ।
ਅਗਰ।
ਮਾਨਯੋਗ ਮੁੱਖ ਮੰਤਰੀ ਸਾਹਿਬ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਨ। ਮੈਂ ਦਾਅਵੇ ਨਾਲ ਕਹਿੰਦਾ ਕਿ ਕਦੇ ਵੀ ਆਲ ਪਾਰਟੀ ਡੈਲੀਗੇਸ਼ਨ ਨੂੰ ਪ੍ਰਧਾਨ ਮੰਤਰੀ ਇਗਨੋਰ ਨਹੀਂ ਕਰ ਸਕਦੇ, ਵਿਚਲਾ ਜੋ ਮਰਜ਼ੀ ਕਾਰਨ ਰਿਹਾ ਹੋਵੇ। ਇਹ ਮੈਂ ਰਾਈਡਰ ਐਡ ਕਰ ਦਿੰਦਾ। ਸਮੁੱਚੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਇੱਕ ਫਰੰਟ ਤੇ ਖੜੇ ਕਰਕੇ ਮੁੱਖ ਮੰਤਰੀ ਸਾਹਿਬ ਕਿਉਂਕਿ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਨੇ, ਉਹ ਲੀਡ ਕਰਨ ਤੇ ਜਾ ਕੇ ਗੱਲ ਕਰਨ ਪ੍ਰਧਾਨ ਮੰਤਰੀ ਜੀ ਨਾਲ ਵੀ ਇਹ ਕਿਉਂ ਮਸਲਾ ਹੱਲ ਨਹੀਂ ਹੋ ਰਿਹਾ।